ਨੰਗਲ ਤਹਿਸੀਲ ਚ ਪੈਂਦੇ ਪਿੰਡ ਬਾਸ ਵਿੱਚ ਚੋਰਾਂ ਵੱਲੋਂ ਬੜੇ ਹੀ ਸ਼ਾਤੀਰਾਨਾ ਢੰਗ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮਿਲੀ ਜਾਣਕਾਰੀ ਅਨੁਸਾਰ ਚੋਰਾਂ ਵੱਲੋਂ ਆਈ ਟਵੰਟੀ ਨਵੀਂ ਗੱਡੀ ਦੇ ਅਲਾਏ ਵੀਲ ਸਮੇਤ ਚਾਰੇ ਟਾਇਰ ਤੇ ਟੈਂਪੂਆਂ ਦੀਆਂ ਦੋ ਬੈਟਰੀਆਂ ਤੇ ਹੱਥ ਸਾਫ਼ ਕਰ ਦਿੱਤਾ। ਜਿਸ ਦਾ ਪਤਾ ਪਿੰਡ ਵਾਸੀਆਂ ਨੂੰ ਸਵੇਰੇ ਲੱਗਾ ਜਦੋਂ ਉਹਨਾਂ ਨੇ ਕਾਰ ਦੇ ਚਾਰੇ ਟਾਇਰ ਗਾਇਬ ਦੇਖੇ ਤੇ ਗੱਡੀ ਨੂੰ ਲੱਕੜਾਂ ਉੱਤੇ ਖੜਾ ਪਾਇਆ। ਜਿਸ ਦੇ ਚਲਦਿਆਂ ਪਿੰਡ ਵਾਸੀਆਂ ਵਿੱਚ ਗੁੱਸੇ ਦਾ ਮਾਹੌਲ ਹੈ। ਉਨ੍ਹਾਂ ਕੈਮਰੇ ਸਾਹਮਣੇ ਆਉਂਦਿਆਂ ਸਾਫ਼ ਕਿਹਾ ਕਿ ਪਿੰਡ ਵਿੱਚ ਹੁਣ ਕਿਸੇ ਵੀ ਅਣਜਾਣ ਵਿਅਕਤੀ ਨੂੰ ਆਣ ਨਹੀਂ ਦਿੱਤਾ ਜਾਵੇਗਾ। ਤੁਸੀਂ ਸੁਣੋ ਇਸ ਮੌਕੇ ਉਨ੍ਹਾਂ ਕੀ ਕਿਹਾ। ਵੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਸਵੇਰੇ 5:45 ਵਜੇ ਮੈਨੂੰ ਪਤਾ ਲੱਗਾ ਸੀ ਕਿ ਗੱਡੀ ਦੇ ਟਾਇਰ ਚ ਕੱਢ ਲਏ ਹੈਗੇ, ਤਾਂ ਮੈਂ ਆ ਕੇ ਦੇਖਿਆ ਤਾਂ ਚਾਰੋਂ ਟਾਇਰ ਦੇ ਕੱਢੇ ਹੋਏ ਸੀ। ਨਾਲ ਹੀ ਇਹ ਗੱਡੀ ਖੜੀ ਹੈ, ਇਹਦੀ ਬੈਟਰੀ ਕੱਢੀ ਹੈ, ਨਾਲ ਇਹਦਾ ਸਮਾਨ ਕੱਢ ਕੇ ਗੱਡੀ ਥੱਲੇ ਲਾਤਾ ਉਹਨਾਂ ਨੇ। ਸਟਾਰਟਰ ਵਗੈਰਾ ਕੱਢਿਆ ਹੈਗਾ, ਉਹ ਥੱਲੇ ਲਾਤਾ ਹੈਗਾ। ਲੱਕੜੀ ਵੀ ਸ਼ਾਇਦ ਉਹ ਨਾਲ ਹੀ ਲੈ ਕੇ ਆਏ ਆ, ਟੈਂਪੂ ਟੂੰਪੂ 'ਚ ਹੋਣੇ ਜੋ ਵੀ ਹੈਗਾ।
ਤੁਹਾਨੂੰ ਕਦ ਦੀ ਵਾਰਦਾਤ ਲੱਗਦੀ, ਮਤਲਬ ਕਦ ਗੱਡੀ ਖੜਾਈ ਸੀ ਤੁਸੀਂ?
ਗੱਡੀ ਕੱਲ ਰਾਤੀ 7:30 7:45 ਵਜੇ ਖੜੀ ਕੀਤੀ ਸੀ ਇੱਥੇ ਲਿਆ ਕੇ। ਸਵੇਰੇ 5:30 5:45 ਵਜੇ ਕਰੀਬ ਪਤਾ ਲੱਗਾ ਕਿ
ਸੀਸੀਟੀਵੀ ਕੈਮਰੇ ਦੇਖੇ ਹੋਵੇ?
ਸੀਸੀਟੀਵੀ ਕੈਮਰੇ 'ਚ ਤਾਂ ਨਹੀਂ ਦੇਖਿਆ ਅਜੇ ਤੱਕ। ਦੇਖ ਲਾਂਗੇ।
ਸਰ, ਹੁਣੀ ਆਪਾਂ ਵੈਰੀਫਾਈ ਕਰ ਰਹੇ ਆ ਪੁਲਿਸ। ਸਵੇਰੇ ਸਰਪੰਚ ਸਾਹਿਬ ਦੀ ਕਾਲ ਆਈ ਸੀ ਕਿ ਇਹ ਇਨਸੀਡੈਂਟ ਹੋਇਆ ਹੈ ਚੋਰੀ ਦਾ, ਤੇ ਆਪਾਂ ਆ ਕੇ ਦੇਖਿਆ ਤੇ ਆਪਾਂ ਪੁਲਿਸ ਨੂੰ ਵੀ ਇਨਫੋਰਮ ਕੀਤਾ। ਪੁਲਿਸ ਆਪਣਾ ਮੌਕਾ ਵਗੈਰਾ ਦੇਖ ਗਈ ਹੈ ਤੇ ਬਾਕੀ ਵੀ ਕਾਰਵਾਈ ਕਰ ਰਹੇ, ਕੈਮਰੇ ਵਗੈਰਾ ਚੈੱਕ ਹੋ ਰਹੇ ਆ। ਜਿੱਦੀ ਕੁਝ ਪਤਾ ਚੱਲਦਾ ਤਾਂ ਮਤਲਬ ਆਪਾਂ ਐਕਸ਼ਨ ਲਵਾਂਗੇ ਇਮੀਡੀਏਟਲੀ।
ਇਹ ਪਹਿਲੀ ਚੋਰੀ ਹੋਈ ਹੈ? ਪਹਿਲਾਂ ਵੀ ਇੱਦਾਂ?
ਪਹਿਲਾਂ ਵੀ ਹੋਈ ਹੈ ਤੇ ਮਤਲਬ ਹੁਣ ਇਹ ਫਸਟ ਟਾਈਮ ਹੋਈ ਹੈ ਜਿਹੜੀ ਇਹ ਟਾਇਰ ਵਗੈਰਾ। ਬਾਕੀ ਆਪਾਂ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ। ਬਾਕੀ ਦੂਜੀ ਗੱਲ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਦੁਆਰਾ ਮੈਂ ਕਿ ਜਿਹੜੇ ਵੀ ਆਊਟਸਾਈਡਰ ਸਾਡੇ ਪਿੰਡ 'ਚ ਵੜਦੇ ਆ, ਕੋਈ ਵੀ ਹੈ, ਨਸ਼ੇ ਵਾਲਾ ਹੈ, ਕੋਈ ਵੀ ਹੈ, ਹੁਣ ਕੋਈ ਬਖਸ਼ਿਆ ਨਹੀਂ ਜਾਊਗਾ। ਜਾਂ ਆਪਣਾ ਪਿੰਡ ਛੱਡ ਦਿਓ।
ਨੁਕਸਾਨ ਕੀ ਕੀ ਹੈ ਗੱਡੀ ਦਾ?
ਸਰ, ਗੱਡੀ ਦੇ ਚਾਰੋਂ ਟਾਇਰ ਵਿਦ ਅਲੋਏ, then ਦੋ ਬੈਟਰੀਆਂ ਆਪਣਾ ਟੈਂਪੋ ਦੀਆਂ।
ਸਵੇਰੇ ਸਾਨੂੰ ਪਤਾ, ਮੇਰਾ ਬੇਟਾ ਕੰਮ ਜਾਂਦਾ ਨਾ ਨੰਗਲ, ਸਵੇਰੇ ਉਹ ਸਭ ਤੋਂ ਪਹਿਲਾਂ ਉਹਨੇ ਦੇਖਿਆ ਫਿਰ ਗੱਡੀ ਦੇ ਟਾਇਰ ਹੈ ਨਹੀਂ। ਤੋ ਅਸੀਂ ਇਹਨਾਂ ਨੂੰ ਸਵੇਰੇ ਫੋਨ, ਸੁਸ਼ੀਲ ਜੀ ਨੂੰ ਫੋਨ ਕੀਤਾ, ਆ ਕੇ ਦੇਖਿਆ ਤਾਂ ਇਹਦੇ ਚਾਰੇ ਗੱਡੀ ਦੇ ਚਾਰੇ ਟਾਇਰ ਨਹੀਂ ਤੇ ਟੈਂਪੂ ਮੇਰੇ ਹੈਗੇ ਦੋਏ, ਇਹ ਦੋਵਾਂ ਦੀਆਂ ਬੈਟਰੀਆਂ ਕੱਢ ਕੇ ਲੈ ਗਏ। ਤੇ ਬਾਕੀ ਮੈਂ ਪਿੰਡ ਦੇ ਸਾਰੇ ਬੱਚਿਆਂ ਨੂੰ ਅਲਾਉਡ ਬਾਹਰ ਨਹੀਂ ਦਿੰਦਾ। ਜਿਹੜੇ ਬਾਹਰ ਤੋਂ ਲੈ ਕੇ ਬਾਹਰਲੇ ਬੰਦੇ ਲੈ ਕੇ ਆਉਂਦੇ, ਉਹਨਾਂ ਨੂੰ ਬੰਦ ਕਰ ਦਿਓ, ਨਹੀਂ ਤਾਂ ਅਸੀਂ ਸਖਤ ਕਾਰਵਾਈ ਕਰਨੀ ਉਹਨਾਂ ਪਰ।
ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੰਜ ਪੁਲਿਸ ਕੰਪਲੇਂਟ ਕਰਤੀ ਹੈ, ਪੁਲਿਸ ਵਾਲੇ ਲੈ ਗਈ, ਮੌਕਾ ਦੇਖ ਗਈ।
ਆਪਣਾ